ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ ਤੇ ਕਿੱਥੇ ਕਿੱਥੇ ਹੋਇਆ ਜੀ ਨੁਕਸਾਨ। ਤੇ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਕਿ ਸਭ ਤੋਂ ਵਧੇਰੇ ਨੁਕਸਾਨ ਜਿਹੜਾ ਹੈ ਰਾਜਸਥਾਨ ਦੇ ਸ੍ਰੀ ਗੰਗਾਨਗਰ ਦਾ ਜਿਹੜਾ ਸ੍ਰੀ ਵਿਜੇਨਗਰ ਏਰੀਆ, ਉਸ ਦੇ ਵਿੱਚ 100% ਜਿਹੜਾ ਫਸਲਾਂ ਦਾ ਨੁਕਸਾਨ ਹੋ ਚੁੱਕਿਆ। ਤੇ ਜਿਵੇਂ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ ਕਣਕ ਦੀ ਫਸਲ ਕਿਸ ਤਰ੍ਹਾਂ ਖਰਾਬ ਹੋਈ ਪਈ ਹੈ ਤੇ ਲਗਭਗ ਜਿਹੜਾ ਦੱਸਣ ਮੁਤਾਬਕ 200 ਗ੍ਰਾਮ ਤੋਂ ਵਧੇਰੇ ਵਜਨ ਦੇ ਜਿਹੜੇ ਨੇ ਗੜੇ ਡਿੱਗੇ ਨੇ ਤੇ ਜਿਹੜੀਆਂ ਫਲ ਸਬਜ਼ੀਆਂ ਬੁਰੀ ਤਰ੍ਹਾਂ ਜਿਹੜੀਆਂ ਨੇ ਖਰਾਬ ਹੋ ਚੁੱਕੀਆਂ ਨੇ। ਤੇ ਇਸੇ ਤਰ੍ਹਾਂ ਹੀ ਰਾਤ ਭਰ ਤੋਂ ਸਿਰਸਾ ਤੇ ਰਾਜਸਥਾਨ ਦੇ ਕੁਛ ਸ਼ਹਿਰ, ਕੁਛ ਏਰੀਏ ਪੰਜਾਬ ਦੇ, ਜਿਨ੍ਹਾਂ ਦੇ ਵਿੱਚ ਹਲਕੀ ਹਲਕੀ ਬਾਰਿਸ਼ ਲਗਾਤਾਰ ਹੁੰਦੀ ਰਹੀ ਹੈ ਤੇ ਕਾਫੀ ਥਾਵਾਂ 'ਤੇ ਜਿਹੜਾ ਨੁਕਸਾਨ ਹੋਇਆ। ਤੇ ਜਿਹੜੀ ਇਹ ਕਿਸਾਨ ਵੀਰਾਂ ਦੀ ਖਰਾਬ ਹੋਈ ਹੈ ਫਸਲ, ਇੱਥੇ ਮਹਿਕਮੇ ਵਾਲੇ ਵੀ ਜਿਹੜੇ ਰਾਜਸਥਾਨ ਜਿਹੜੇ ਖੇਤੀਬਾੜੀ ਵਿਭਾਗ ਤੇ ਉੱਥੋਂ ਦੀ ਸਰਕਾਰ ਦੁਆਰਾ ਜਿਹੜੇ ਉਹ ਵੀ ਮੌਕੇ ਨੂੰ ਵੇਖ ਕੇ ਗਏ ਨੇ। ਤੇ ਮੰਡੀਆਂ ਦੇ ਵਿੱਚ ਜਿਹੜੀ ਵਿਕਣ ਆਈ ਕਣਕ ਸੀ, ਉਹ ਵੀ ਬੁਰੀ ਤਰ੍ਹਾਂ ਖਰਾਬ ਹੋਈ ਹੈ ਤੇ ਮੰਡੀਆਂ ਦੇ ਵਿੱਚ ਪਾਣੀ ਠਹਿਰਨ ਕਾਰਨ ਪਾਣੀ ਦੇ ਵਿੱਚ ਜਿਹੜੀਆਂ ਢੇਰੀਆਂ ਡੁੱਬੀਆਂ ਨੇ ਤੇ ਉਹ ਵੀ ਕਾਫੀ ਨੁਕਸਾਨ ਹੈ। ਤੇ ਇਸ ਤੋਂ ਇਲਾਵਾ ਤੁਸੀਂ ਸੜਕਾਂ ਦੀ ਹਾਲਤ ਵੇਖੋ ਪੰਜਾਬ ਦੀ।
ਲਓ ਜੀ, ਆਹ ਮੁਕਤਸਰ ਤੋਂ ਫਿਰੋਜ਼ਪੁਰ ਰੋਡ ਸਾਰਾ ਰਾਤ ਦੇ ਤੂਫਾਨ ਦੇ ਨਾਲ ਬੰਦ ਹੋਇਆ ਪਿਆ। ਸਵਖਤੇ 4 ਵਜੇ ਦੇ ਆਏ ਆ ਰੋਡ ਨੂੰ ਸਵਾਰਨ ਦੇ ਲਈ। ਦੇਖੋ, ਇਹ ਸਾਰਾ ਬੰਦ ਹੋਇਆ ਪਿਆ।
ਸਾਰੇ ਬਣਾਏ ਜਾਂਦੇ ਨੇ। ਉਧਰ ਵੇਖੋ, ਉਹਦੇ ਨਾਲ ਨਾਲ ਵੇਖੋ, ਇੱਧਰ ਪੁੱਠੇ, ਇੱਧਰ ਵੇਖੋ, ਉਹਦੇ ਨਾਲ ਨਾਲ ਵੇਖੋ ਕਿਵੇਂ।
ਮੁੰਡੇ ਦਾ ਕੰਮ ਆ ਕਰਾ।